प्यारे विद्यार्थियों ਸਾਡੇ ਅੱਜ 14ਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸਰਸਾ ਤੋਂ ਅਰੰਭੇ ਬਿਖੜੇ ਪੈਂਦੇ ਕੋ ਮਹੀਨੇ ਦੀ ਅਤਿ ਰਾਤ ਸੀ ਆਖਰ ਸੰਗਤਾਂ ਦੇ ਬੇਨਤੀ ਕਰਨ ਤੇ ਕਨਕੌਰ ਕਾਲੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦੇਖ ਲੈਣ ਨੂੰ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੋਈ ਬਿਖੜੇ ਪੈਂਦੇ ਤੇ ਇੱਕ ਕਰੜੀ ਯਾਤਰਾ

सरसा नदी पार करनी है उस रात सरसा नदी के पानी ने ना सिर्फ शरीरा नु बंडिया सगो सारा गुरु परिवार भी खेरू खेरू हो गया माता गुजरी जी छोटे साहिब जाब्या नाल एक पासे निकल गए गुरु साहेब और पासे चले गए यह 7 पौटी रात सी। अति अगला दिन चरण उपरांत माता गुजरी जी ਅਤੇ ਦੋਵੇਂ ਛੋਟੇ ਸਹਿਬਜ਼ਾਦੇ ਝਾੜੀਆਂ ਅਤੇ ਕੰਡਿਆਲੇ ਰਾਹਾਂ ਦਾ ਲੰਮਾ ਪੈਂਡਾ ਤੈ ਕਰਦੇ ਰਹੇ ਅੱਤ ਉਹਦੀ ਰਾਤ ਨੂੰ ਉਹ ਮਨਾ ਗੁੰਮੇ ਮਾਸਕੀ ਜੀ ਦੇ ਛੰਨ ਵਿੱਚ ਜਾ ਪੁੱਜੇ ਇੱਥੇ ਮਾਤਾ ਲక్ష్ਮੀ ਜੀ ਨੇ ਸਹਿਬਜ਼ਾਦਿਆਂ ਨੂੰ ਭੋਜਨ ਚੁਕਾਇਆ ਇਹੇ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ ਪਰ ਮਾਤਾ ਗੁਜਰੀ ਜੀ ਨੂੰ ਜਾਨ ਪੁਛਾਣ ਵਾਲਾ ਇੱਕ ਚਿਹਰਾ ਮਿਲਿਆ